ਸੋ ਦੋਸਤੋ, ਆ ਦੌਲੇਵਾਲਾ ਤਲ- ਸਰੋਵਰ ਸਾਹਿਬ ਇਹ ਜਿਹੜੀ ਸ- ਸੇਵਾ ਚੱਲਦੀ ਪਈ ਹੈ ਤੇ ਆ ਤੁਹਾਨੂੰ ਇਸ ਇਹ ਦ੍ਰਿਸ਼ ਤੁਸੀਂ ਬਹੁਤ ਘੱਟ ਵੇਖਿਆ ਹੋਣਾ, ਸਰੋਵਰ ਦਾ ਜਿਹੜਾ ਹੇਠਲਾ ਹਿੱਸਾ ਇਹ ਤੁਸੀਂ ਬਹੁਤ ਘੱਟ ਵੇਖਿਆ ਹੋਣਾ, ਕਿਉਂਕਿ ਜਦੋਂ ਸੇਵਾ ਚੱਲਦੀ ਏ ਉਦੋਂ ਹੀ ਅ, ਇਹ ਜਿਹੜਾ ਦ੍ਰਿਸ਼ ਵਿਖਾਇਆ ਜਾਂਦਾ ਹੈ। ਤੇ ਅੱਜ ਅਸੀਂ ਬੜੇ ਭਾਗਾਂ ਵਾਲੇ ਆ ਕਿ ਇਹ ਦ੍ਰਿਸ਼ ਅਸੀਂ ਵੀ ਵੇਖ ਲਿਆ ਅੱਜ। ਅੱਗੇ ਪਹਿਲੀ ਵਾਰੀ ਮੈਂ ਵੀ ਪਹਿਲੀ ਵਾਰੀ ਵੇਖਿਆ ਤੇ ਮੇਰੇ ਨਾਲ ਨੇ ਅ, ਕਰਮਜੀਤ ਫੌਜੀ ਸਾਹਿਬ। ਹਾਂਜੀ ਬਾਈ ਜੀ, ਕੀ ਕਹੋਗੇ? ਇਧਰ ਨੂੰ ਅੱਛਾ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਉੱਚੀ ਉੱਚੀ।
ਚਰਨ ਸਰਨ ਗੁਰ ਏਕ ਪੈਂਡਾ ਜਾਇ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਦੋਂ ਆਪਾਂ ਕਿਸੇ ਧਾਰਮਿਕ ਸਥਾਨ ਵਿੱਚ ਆਪਾਂ ਦਰਸ਼ਨ ਕਰਨ ਆਏ ਹੋਣੇ ਆ, ਤਾਂ ਸਰੋਵਰ ਸਾਹਿਬ ਆਪਾਂ ਪਹਿਲਾਂ ਇੱਥੇ ਆ ਕੇ ਆਪਾਂ ਸਰੀਰਕ ਇਸ਼ਨਾਨ ਤਾਂ ਕਰਦੇ ਕਰਦੇ ਆ, ਮਨ ਦਾ ਇਸ਼ਨਾਨ ਵੀ ਇੱਥੇ ਹੁੰਦਾ ਹੈ। ਸੋ ਇਸ ਪਵਿੱਤਰ ਸਰੋਵਰ ਦੀ ਸੇਵਾ ਚੱਲ ਰਹੀ ਹੈ। ਅੱਜ ਅਸੀਂ ਸਾਡੇ ਮਾਣਯੋਗ ਭਾਜੀ ਨਾਲ ਅਸੀਂ ਇਹਨਾਂ ਨਾਲ ਸਪੈਸ਼ਲ ਇਸ ਚੀਜ਼ ਦੀ ਵੀਡੀਓ ਕੈਪਚਰ ਕਰਨ ਵਾਸਤੇ ਆਏ ਆ ਕਿ ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ, ਕਿਸ ਤਰ੍ਹਾਂ ਇਹ ਜੋ ਸਾਡੇ ਸੇਵਕ ਨੇ ਇਹ ਕਿਸ ਤਰ੍ਹਾਂ ਇਸ ਨੂੰ ਕਰ ਰਹੇ।
ਦੋਸਤੋ, ਮੇਰੇ ਨਾਲ ਨੇ ਜਗਤਾਰ ਸਿੰਘ ਅਹ, ਹੈੱਡ ਗ੍ਰੰਥੀ ਦੌਲੇਵਾਲਾ ਬਾਬਾ ਝੁੱਗੀ ਵਾਲੇ ਗੁਰਦੁਆਰਾ ਸਾਹਿਬ ਦੇ, ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਸੇਵਾ ਜਿਹੜੀ ਸਰੋਵਰ ਦੀ ਹੋ ਰਹੀ ਆ, ਇਹ ਕਿੰਨੇ ਚਿਰ ਪਿੱਛੋਂ ਇਹ ਹੋ ਰਹੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਹਾਨ ਕਿਰਪਾ ਦਾ ਸਦਕਾ ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਯਾਦ ਅੰਦਰ ਬਾਬਾ ਜੀ ਦੇ ਪਵਿੱਤਰ ਸਥਾਨਾਂ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੋਇਆ ਹੈ, ਜਿਸ ਦੇ ਵਿੱਚ ਸੰਗਤਾਂ ਵੱਲੋਂ ਪਿਛਲੇ ਪੰਦਰਾਂ ਸਾਲਾਂ ਤੋਂ ਤਕਰੀਬਨ ਇੱਕ ਕਿੱਲੇ ਦੇ ਵਿੱਚ ਜੋ ਬਹੁਤ ਵੱਡਾ ਸਰੋਵਰ ਤਿਆਰ ਕੀਤਾ ਗਿਆ ਸੀ। ਸੋ ਇਸ ਟਾਈਮ ਤਕਰੀਬਨ ਪੰਦਰਾਂ ਸਾਲਾਂ ਬਾਅਦ ਜੋ ਕਿ ਸਰੋਵਰ ਸਾਹਿਬ ਦੀ ਸਫਾਈ ਹੋ ਰਹੀ ਹੈ, ਕਿਉਂਕਿ ਬਾਬਾ ਜੀ ਦੀ ਬਰਸੀ ਨਜ਼ਦੀਕ ਆ ਰਹੀ ਹੈ, ਇਸ ਵਾਸਤੇ ਸਾਰੇ ਸਰੋਵਰ ਸਾਹਿਬ ਦੀ ਸਫਾਈ ਕਰਕੇ, ਤਿਆਰੀ ਕਰਕੇ, ਰੰਗ ਰੋਗਨ ਕਰਕੇ ਆਉਂਦੇ ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾਣੀਆਂ ਹਨ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ ਨੇ ਦੱਸਿਆ ਹੈ ਕਿ ਇਹ ਜਿਹੜੀ ਤਿਆਰੀ ਹੈ, ਇਹ ਜਿਹੜੀ ਸੇਵਾ ਹੈ, ਪੰਦਰਾਂ ਸਾਲ ਹੋ ਗਏ ਆ, ਪੰਦਰਾਂ ਸਾਲ ਬਾਅਦ ਇਹ ਸੇਵਾ ਜਿਹੜੀ ਕਰਵਾਉਣ ਲੱਗੇ ਆ, ਬਾਬਾ ਜੀ ਦੀ ਬਰਸ਼ੀ ਲੱਗੇ ਆ। ਤੇ ਆਹ ਸਾਰੀਆਂ ਸੰਗਤਾਂ ਤੁਸੀਂ ਦੇਖ ਰਹੇ ਜੀ ਅਹ ਕਿਵੇਂ ਸੇਵਾ ਕਰ ਰਹੀਆਂ ਨੇ ਸਾਰੀਆਂ ਸੰਗਤਾਂ। ਆ ਮੇਰੇ ਸਾਥੀ ਖੜੇ ਆ, ਇਹ ਵੀ ਅਹ, ਅਸੀਂ ਅੱਜ ਸਬੱਬ ਬਣਿਆ ਸੀ ਤੇ ਦਰਸ਼ਨ ਕਰਨ ਆ ਗਏ ਆ। ਹਾਂਜੀ ਬਾਈ ਜੀ, ਇੱਕ ਮਿੰਟ ਬੋਲੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਉੱਚੀ।
ਅਸੀਂ ਪਿੰਡ ਆਏ ਜੀ ਅੱਜ ਦੌਲੇ ਵਾਲਾ, ਸੰਤ ਬਾਬਾ ਝੁੱਗੀ ਵਾਲੇ ਜੀ, ਇੱਕ ਸੌ ਅੱਠ ਬ੍ਰਹਮ ਗਿਆਨੀ ਦਰਸ਼ਨ ਕਰਨ ਆਏ ਸੀਗੇ। ਵਿਹਲੇ ਬੈਠੇ ਸੀਗੇ, ਬਾਈ ਜੀ ਨੇ ਗੱਡੀ ਦਿੱਤੀ, ਚਲੋ ਆਏ ਗੱਡੀ ਲੈ ਕੇ ਆਏ ਗਏ, ਚਲੋ ਦਰਸ਼ਨ ਕਰਕੇ ਆਉਂਦੇ, ਵਿਹਲੇ ਬੈਠੇ ਟਾਈਮ ਕਾਹਨੂੰ।
ਤੇ ਸੇਵਾ ਹੋ ਰਹੀ ਸੀ ਹਨਾ?
ਹਾਂਜੀ, ਸਰੋਵਰ ਦੀ ਸੇਵਾ ਚੱਲਦੀ ਸੀ, ਬਹੁਤ ਵਧੀਆ ਲੱਗਿਆ ਵੀ ਸਰੋਵਰ ਦੀ, ਬਹੁਤ ਪੂਰਾ ਜੀ ਪੂਰਾ।
ਹਾਂ, ਤੇ ਬੜਾ ਨਜ਼ਾਰਾ ਅੱਜ ਆਇਆ ਹਨਾ? ਬਹੁਤ ਧੰਨਵਾਦ। ਤੇ ਆਹ ਦੇਖੋ ਤੁਸੀਂ ਬਾਈ ਸਾਰੇ ਜਿਹੜੇ ਆ ਹੁਮ ਹਮਾ ਕੇ ਜਿਹੜੀ ਸੇਵਾ ਉਹ ਕਰ ਰਹੇ ਆ। ਆ ਸਾਰੀ ਜਿਹੜੀ ਸੇਵਾ ਉਹ ਚੱਲ ਰਹੀ ਅੱਜ। ਅ, ਗਾਰ ਕੱਢੀ ਜਾ ਰਹੀ ਹੈ ਗੁਰਦੁਆਰਾ ਤਲਾਬ ਦੇ ਵਿੱਚੋਂ, ਜਿਹੜੀ ਥੱਲੇ ਮਿੱਟੀ ਬਹਿ ਜਾਣੀ ਹੈ ਉਹ ਕੱਢੀ ਜਾ ਰਹੀ ਹੈ। ਤੇ ਅੱਜ ਬੜਾ ਵਧੀਆ ਮਾਹੌਲ ਬਣਿਆ।
ਸੇਵਾ ਕਰਦੇ ਦੇਖਿਆ
ਸੋ ਦੋਸਤੋ, ਆ ਸੇਵਾਦਾਰ ਤੁਸੀਂ ਦੇਖ ਰਹੇ ਜੇ, ਬੜੀ ਹੁਮ ਹਮਾ ਕੇ ਜਿਹੜੀ ਤਲਾਬ ਦੀ ਸੇਵਾ, ਸਰੋਵਰ ਦੀ ਸੇਵਾ ਜਿਹੜੀ ਹੋ ਰਹੀ ਆ ਉਹ ਕਰ ਰਹੇ ਆ ਸਾਰੇ। ਤੇ ਪੰਦਰਾਂ ਸਾਲ ਬਾਅਦ ਇਹ ਸਰੋਵਰ ਦੀ ਜਿਹੜੀ ਹੈ ਕਾਰ ਸੇਵਾ ਹੋ ਰਹੀ ਆ, ਸੇਵਾ ਜਿਹੜੀ ਹੋ ਰਹੀ ਆ। ਆ ਸੇਵਾਦਾਰ ਸਾਰੇ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਜੇ। ਤੇ ਸਾਰੇ
ਸਾਰੇ ਸਾਰੇ ਸਿੰਘ ਦੇਖੋ ਬੂਟਾ ਜੀ, ਤੁਸੀਂ ਇੱਕ ਚੀਜ਼ ਦੇਖੋ, ਸਾਰੇ ਸਿੰਘ ਨੌਜਵਾਨ ਨੇ, ਕੋਈ ਵੀ ਨਵੀਂ ਜਨਰੇਸ਼ਨ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਗੁਰੂ ਦੇ ਪ੍ਰਤੀ ਬਹੁਤ ਚਾਅ ਹੈ, ਜੋ ਸੇਵਾ ਕਰਨ ਵਾਸਤੇ ਸਾਡੀਆਂ ਇਹ ਦੇਖੋ ਨਵੀਂ ਜਨਰੇਸ਼ਨ ਜਿਹੜੀ ਅੱਜ ਦੀ ਜਿਹੜੀ ਨਸ਼ਿਆਂ ਵਿੱਚ ਜਾਂਦੀ ਪਈ ਆ, ਇਹ ਚੀਜ਼ਾਂ ਗੁਰੂ ਅਗਲੇ ਪਾਸੇ ਆਪਾਂ ਉਹਨਾਂ ਬੱਚਿਆਂ ਦਾ ਦਿਮਾਗ ਹੋਵੇ ਤਾਂ ਬਹੁਤ ਚੇਂਜਸ ਆ ਸਕਦੀਆਂ।
ਹਾਂ, ਨੌਜਵਾਨ ਨੇ, ਅਹ, ਨਵੀਂ ਨਵੀਂ ਜਨਰੇਸ਼ਨ ਹੈ। ਹਾਂ, ਤੇ
ਇਸ ਕਰਕੇ ਜਿਹੜੇ ਬੱਚੇ ਆ ਜੋ ਸੇਵਾ ਕਰਦੇ, ਬੜੀ ਖੁਸ਼ੀ ਹੋਈ ਮਨ ਵੇਖ ਕੇ, ਮਨ ਬਹੁਤ ਜ਼ਿਆਦਾ ਇੱਕ ਗਦਗਦ ਹੋ ਗਿਆ ਕਿ ਸਾਡੇ ਬੱਚੇ ਇਹਨਾਂ ਚੀਜ਼ਾਂ ਵਿੱਚ ਉਤਸ਼ਾਹ ਵਿਖਾ ਰਹੇ ਨੇ, ਗੁਰੂ ਘਰ ਦੀ ਸੇਵਾ ਕਰ ਰਹੇ ਨੇ।
ਹਾਂ ਹਾਂ, ਤੇ ਬਹੁਤ ਬਹੁਤ ਧੰਨਵਾਦ ਅ, ਕਰਮਜੀਤ। ਤੇ ਅਸੀਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਅੰਦਰਲਾ ਵੀ ਦ੍ਰਿਸ਼ ਤੁਹਾਨੂੰ ਵਿਖਾਉਣੇ ਆ। ਤੇ ਸੇਵਾ ਜਿਹੜੀ ਸਰੋਵਰ ਦੀ ਚੱਲ ਰਹੀ ਸੀ ਉਹ ਸਾਰੀ ਤੁਹਾਨੂੰ ਅਸੀਂ ਵਿਖਾ ਚੁੱਕੇ ਹਾਂ। ਤੇ ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰਲੇ ਤੁਹਾਨੂੰ ਜਿਹੜੇ ਦ੍ਰਿਸ਼ ਆ ਉਹ ਵਿਖਾ ਦਿੰਦੇ ਹਾਂ। ਸੋ ਦੋਸਤੋ, ਤੁਸੀਂ ਆਹ ਦੇਖ ਰਹੇ ਜੇ ਕਿ ਅ, ਪੰਦਰਾਂ ਸਾਲ ਬਾਅਦ ਜਿਹੜੀ ਆ ਸਰੋਵਰ ਸਾਹਿਬ ਦੀ, ਬਾਬਾ ਝੁੱਗੀ ਵਾਲੇ ਸਰੋਵਰ ਸਾਹਿਬ ਦੀ ਜਿਹੜੀ ਸੇਵਾ ਹੋ ਰਹੀ ਆ। ਪੀਟਰ ਇੰਜਨ ਦੇ ਨਾਲ ਅ, ਪਾਣੀ ਜਿਹੜਾ ਉਹ ਅ, ਜਾਲਾ ਜਿਹੜਾ ਉਹ ਕੱਢਿਆ ਜਾ ਰਿਹਾ ਬਾਹਰ ਜਿਹੜਾ, ਤੇ ਇੱਥੇ ਫਿਰ ਨਵਾਂ ਭਰਿਆ ਜਾਵੇਗਾ ਸਾਰਾ, ਇਹਦੀ ਸਾਫ਼ ਸਫਾਈ ਕਰਕੇ। ਆ ਸੇਵਾਦਾਰ ਜਿਹੜੇ ਸਾਰੇ, ਅੱਗੇ ਵੀ ਤੁਹਾਨੂੰ ਉਧਰਲਾ ਵੀ ਦ੍ਰਿਸ਼ ਵਿਖਾਇਆ, ਤੇ ਆ ਸੇਵਾਦਾਰ ਸਾਰੇ ਜਿਹੜੇ ਆ ਅ, ਲੱਗੇ ਹੋਏ ਆ ਸੇਵਾ ਕਰਨ। ਤੇ ਜਿਹੜੀ ਥੱਲੇ ਮਿੱਟੀ ਬੈਠ ਜਾਂਦੀ ਆ ਉਹ ਸਾਰੀ ਅ, ਬਾਹਰ ਕੱਢਣੀ ਹੈ, ਪਾਣੀ ਅ, ਜਿਹੜਾ ਜਾਲ ਆ ਅ, ਉਹ ਬਾਹਰ ਕੱਢਣਾ ਹੈ ਤੇ ਫਿਰ ਨਵਾਂ ਪਾਇਆ ਜਾਏਗਾ। ਤੇ ਆ ਸਾਰਾ ਤੁਹਾਨੂੰ ਅਸੀਂ ਉਹ ਦ੍ਰਿਸ਼ ਜਿਹੜਾ ਅੱਜ ਵਿਖਾ ਰਹੇ ਹਾਂ। ਆ ਬਿੱਟੂ ਸਾਹਿਬ ਮੇਰੇ ਨਾਲ ਖੜੇ ਨੇ। ਹਾਂਜੀ ਬਾਈ ਜੀ, ਕੀ ਹਾਲ ਨੇ?
ਵਧੀਆ, ਠੀਕ ਹੈ ਜੀ।
ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਅੱਜ ਬੜਾ ਇੱਕ ਦ੍ਰਿਸ਼ ਵੇਖਣ ਨੂੰ ਮੌ- ਹਾਂ
ਬਹੁਤ ਆਨੰਦ ਸਮਾਂ ਜਿਹੜਾ ਅੱਜ ਅੱਜ ਤੋਂ ਅਸੀਂ ਦੋ ਹਜ਼ਾਰ ਜਦੋਂ ਪਹਿਲੋਂ ਸੇਵਾ ਹੋਈ ਸੀ ਅਹ, ਦਰਬਾਰ ਸਾਹਿਬ ਅੰਮ੍ਰਿਤਸਰ, ਜਾਂ ਉਦੋਂ ਦਰਸ਼ਨ ਕੀਤੇ ਸਰੋਵਰ ਸਾਹਿਬ ਤੇ, ਜਾਂ ਹੁਣ ਅਸੀਂ ਅੱਜ ਆਪਦੇ ਨੇੜੇ ਨੇ ਬਾਬਾ ਜੀ।
ਹਾਂ, ਤੇ ਮੈਂ ਮੈਂ ਪਹਿਲੀ ਵਾਰੀ ਆਹ ਦ੍ਰਿਸ਼ ਵੇਖਿਆ ਅੱਜ।
ਮੈਂ ਤਾਂ ਦੂਸਰੀ ਵਾਰ ਵੇਖਿਆ, ਦੇਖੋ ਜੀ ਕਿੰਨੇ ਡੂੰਘਾ ਸੇਵਾ ਕਰ ਰਹੇ ਸੰਗਤ ਤੇ ਮਨ ਤਨ ਨਾਲ, ਨਿੱਕੇ ਨਿੱਕੇ ਬੱਚੇ ਵੀ ਨਾਲ ਸੇਵਾ ਕਰ ਰਹੇ ਜੀ, ਤੇ ਦੁਬਾਰਾ ਫਿਰ ਜਲ ਭਰਿਆ ਜਾਊਗਾ ਜੀ।
ਹਾਂ ਹਾਂ ਹਾਂ, ਬੱਚੇ। ਤੇ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਆਹ ਜਿਹੜੀ ਸੇਵਾ ਹੋ ਰਹੀ ਹੈ, ਇਹ ਸਾਰੇ ਜਿਹੜੇ ਲੋਕ ਆਪਣੇ ਜਿੰਨੇ ਵੀ ਵੱਧ ਤੋਂ ਵੱਧ ਇਹਨੂੰ ਵੇਖਣਗੇ ਤੇ ਆਹ ਜਿਹੜਾ ਪਾਣੀ ਜਿਹੜਾ ਸਰੋਵਰ ਦਾ ਜਾਲਾ ਜਿਹੜਾ ਜਿਹੜਾ ਥੋੜਾ ਜਿਹਾ ਹੋ ਜਾਂਦਾ ਕਿ ਮਿੱਟੀ ਜਿਹੜੀ ਉਹ ਪੁਰਾਣੀ ਹੋ ਜਾਂਦੀ ਆ ਜਾਂ ਬਹਿ ਜਾਂਦੀ ਥੱਲੇ ਆ, ਤੁਸੀਂ ਵੇਖ ਰਹੇ ਜੇ ਕਿਵੇਂ ਉਹ ਕੱਢ ਰਹੇ ਆ, ਫਿਰ ਨਵਾਂ ਪਾਇਆ ਜਾਵੇਗਾ। ਤੇ ਉਹ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਜੇ। ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਜਿਹੜਾ ਉਹ ਅੰਦਰਲੇ ਦਰਸ਼ਨ ਜਿਹੜੇ ਅਸੀਂ ਜਾ ਕੇ ਕਰਵਾਵਾਂਗੇ। ਸੋ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਦੀਵਾਨ ਹਾਲ ਦੇ ਅੰਦਰ। ਆ ਤੁਸੀਂ ਬਾਬਾ ਝੁੱਗੀ ਵਾਲਾ ਦੇ ਦਰਸ਼ਨ ਜਿਹੜੇ ਉਹ ਕਰ ਰਹੇ ਜੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਜਿਹੜੇ ਕਰ ਰਹੇ ਜੇ। ਤੇ ਇਹ ਸਾਰਾ ਦੀਵਾਨ ਹਾਲ ਆ। ਦੀਵਾਨ ਹਾਲ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਕਿਉਂਕਿ ਸੰਗਤਾਂ ਸ਼ਾਮ ਦਾ ਸਮਾਂ ਹੈ, ਸੰਗਤਾਂ ਹੁਣ ਨਹੀਂ ਹੈਗੀਆਂ। ਤੇ ਇਹ ਮੇਰੇ ਨਾਲ ਕਰਮਜੀਤ ਤੇ ਗੁਰਮੀਤ ਸਿੰਘ ਤੇ ਬਲਜੀਤ ਸਿੰਘ ਸਾਰੇ ਅਸੀਂ ਹੁਣ ਇੱਥੇ ਮੱਥਾ ਟੇਕ ਲਿਆ। ਤੇ ਹੁਣ ਜਿਹੜਾ ਅੱਗੇ ਗੁਰਦੁਆਰਾ ਸਾਹਿਬ ਨਵਾਂ ਬਣਿਆ, ਉਹਦੇ ਵੀ ਤੁਹਾਨੂੰ ਅਸੀਂ ਅਗਲੇ ਅੱਗੇ ਜਾ ਕੇ ਤੇ ਦਰਸ਼ਨ ਅਸੀਂ ਕਰਵਾਉਣੇ ਆ। ਤੇ ਇਸ ਟਾਈਮ ਸੰਗਤਾਂ ਜ਼ਰੂਰ ਘੱਟ ਨੇ, ਕਿਉਂਕਿ ਇਸ ਟਾਈਮ ਸੰਗਤਾਂ ਬਹੁਤ ਘੱਟ ਆਉਂਦੀਆਂ, ਜਾਂ ਸ਼ਾਮ ਨੂੰ ਆਉਣਗੀਆਂ, ਰਾਤ ਨੂੰ ਆਉਣਗੀਆਂ, ਜਾਂ ਸਵੇਰੇ ਹੁੰਦੀਆਂ, ਜਾਂ ਫਿਰ ਮੇਲੇ ਤੇ ਸਾਰੀਆਂ ਹੁੰਦੀਆਂ। ਤੇ ਇਹ ਤੁਸੀਂ ਹੁਣ ਅਗਲੇ ਗੁਰਦੁਆਰਾ ਸਾਹਿਬ ਅਸੀਂ ਚੱਲਦੇ ਹਾਂ। ਔਰ ਫਿਰ ਹੈੱਡ ਗ੍ਰੰਥੀ ਜਗਤਾਰ ਸਿੰਘ ਜੀ ਸਾਡੇ ਨਾਲ ਜੁੜੇ ਨੇ, ਇਹਨਾਂ ਨੂੰ ਪੁੱਛਦੇ ਹਾਂ ਕਿ ਜਦੋਂ ਸਰੋਵਰ ਬਣਿਆ ਸੀ ਉਦੋਂ ਕਿੰਨੇ ਸਰੋਵਰਾਂ ਦਾ ਜਲ ਇਹਦੇ ਵਿੱਚ ਪਾਇਆ ਗਿਆ ਸੀ, ਤੇ ਹੁਣ ਜਦੋਂ ਫੇਰ ਪੰਦਰਾਂ ਸਾਲ ਬਾਅਦ ਸਫਾਈ ਹੋ ਰਹੀ ਹੈ ਤੇ ਹੁਣ ਵੀ ਜਲ ਉਹ ਪਾਇਆ ਜਾਏਗਾ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਦੋਂ ਅਸੀਂ ਹੁਣ ਦੁਬਾਰਾ ਸਰੋਵਰ ਸਾਹਿਬ ਦੀ ਸਫਾਈ ਦਾ ਕੰਮ ਆਰੰਭ ਕੀਤਾ ਸੀ ਤਾਂ ਅਸੀਂ ਕੁਝ ਡਰਮ ਭਰ ਕੇ ਜੋ ਪਵਿੱਤਰ ਜਲ ਦੇ ਰੱਖ ਲਏ ਹਨ, ਪਰ ਫਿਰ ਵੀ ਸੰਗਤਾਂ ਵੱਲੋਂ ਜੋ ਵੱਖ-ਵੱਖ ਪਵਿੱਤਰ ਸਥਾਨਾਂ ਤੋਂ ਜੋ ਪਹਿਲਾਂ ਜਦੋਂ ਸਰੋਵਰ ਸ਼ੁਰੂ ਕੀਤਾ ਸੀ ਅਠਾਹਠ ਤੀਰਥਾਂ ਦਾ ਜਲ ਇਸ ਸਰੋਵਰ ਦੇ ਵਿੱਚ ਪਾਇਆ ਗਿਆ ਸੀ। ਸੋ ਹੁਣ ਵੱਧ ਤੋਂ ਵੱਧ ਕਈ ਸੰਗਤਾਂ ਜੋ ਨਨਕਾਣਾ ਸਾਹਿਬ ਤੋਂ ਜਾਂ ਹੋਰ ਪਵਿੱਤਰ ਸਥਾਨਾਂ ਤੋਂ ਵੀ ਜਲ ਲਿਆ ਕੇ ਸੰਗਤਾਂ ਨੇ ਰੱਖਿਆ ਹੈ। ਸੋ ਅਸੀਂ ਸੰਗਤਾਂ ਦੇ ਨਾਲ ਸੰਪਰਕ ਕਰਾਂਗੇ, ਵੱਧ ਤੋਂ ਵੱਧ ਪਵਿੱਤਰ ਸਥਾਨਾਂ ਦਾ ਜਲ ਫਿਰ ਇਸੇ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ, ਜੈਕਾਰਿਆਂ ਦੀ ਗੂੰਜ ਦੇ ਨਾਲ ਇਸ ਸਰੋਵਰ ਦੇ ਵਿੱਚ ਪਾਇਆ ਜਾਵੇਗਾ। ਸੇ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸੋ ਬਾਈ ਤੇਈ ਤਰੀਕ ਤੋਂ ਦੁਬਾਰਾ ਸਰੋਵਰ ਸਾਹਿਬ ਦੇ ਜੋ ਥੱਲੇ ਗਾਰ ਹੈ ਜਾਂ ਕੋਈ ਵੀ ਹੈ, ਉਸ ਦੀ ਸਫਾਈ ਸ਼ੁਰੂ ਹੋ ਰਹੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸੇਵਾ ਦੇ ਵਿੱਚ ਆਪਣੇ ਵੱਧ ਤੋਂ ਵੱਧ ਹੱਥੀਂ ਸੇਵਾ ਕਰਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਮਿਹਰ ਭਰਿਆ ਸਿਰ ਤੇ ਹੱਥ ਰੱਖਣਾ ਸ੍ਰੀ ਗੁਰੂ ਨਾਨਕ।
ਤੇ ਬਾਬਾ ਜੀ, ਇੱਕ ਗੱਲ ਮੈਂ ਹੋਰ ਜੋੜਨੀ ਚਾਹਣਾ ਕਿ ਇਹ ਹੁਣ ਇਹ ਕਿੰਨੇ ਚਿਰ ਦੀ ਸਫਾਈ ਹੋਵੇਗੀ, ਕਿੰਨੇ ਦਿਨਾਂ ਦੀ ਹੋਵੇਗੀ ਤੇ ਕਿੱਦਣ ਜਿਹੜਾ ਆਪਾਂ ਜਲ, ਕਿੰਨੀ ਤਰੀਕ ਨੂੰ ਜਿਹੜਾ ਜਲ ਨਵਾਂ ਪਾਇਆ ਜਾਏਗਾ?
ਤੇ ਵਾਹਿਗੁਰੂ, ਸਾਨੂੰ ਤਕਰੀਬਨ ਪਿਛਲੇ ਦਸ ਦਿਨਾਂ ਤੋਂ ਲੈ ਕੇ ਅਸੀਂ ਜੋ ਜੋ ਸਰੋਵਰ ਸਾਹਿਬ ਦਾ ਜਲ ਹੈ ਪਿਛਲੇ ਪਾਸੇ ਖੇਤਾਂ ਦੇ ਵਿੱਚ ਛੱਡਿਆ ਜਾ ਰਿਹਾ ਹੈ, ਕਿਉਂਕਿ ਪਵਿੱਤਰ ਜਲ ਹੈ, ਇਹ ਕਿਸੇ ਹੋਰ ਪਾਸੇ ਨਾ ਛੱਡਿਆ ਜਾਵੇ।
ਹਾਂ ਹਾਂ
ਸੋ ਇਸ ਵਾਸਤੇ ਅਸੀਂ ਖੇਤਾਂ ਦੇ ਵਿੱਚ ਪਿਛਲੇ ਦਸ ਦਿਨਾਂ ਤੋਂ ਜੋ ਛੱਡ ਰਹੇ ਹਾਂ ਜਲ। ਸੋ ਹੁਣ ਸਾਰੀ ਸਫਾਈ ਕਰਕੇ ਜੋ ਜੰਗਲੇ ਹਨ, ਪੌੜੀਆਂ ਹਨ, ਉਹਨਾਂ ਨੂੰ ਰੰਗ ਰੋਗਨ ਕਰਨਾ ਹੈ। ਇਸ ਵਾਸਤੇ ਘੱਟ ਤੋਂ ਘੱਟ ਪੰਦਰਾਂ ਦਿਨ ਇਸ ਕਾਰਜ ਦੇ ਵਿੱਚ ਲੱਗ ਜਾਣੇ ਹਨ। ਸੋ ਇਹ ਸਾਰਾ ਸਮਾਗਮ ਹਾਂਜੀ, ਬਾਅਦ ਦੇ ਵਿੱਚ ਤਰੀਕ ਦੱਸੀ ਜਾਵੇਗੀ, ਕਿਉਂਕਿ ਅੰਦਾਜ਼ਾ ਲਗਾਉਣਾ ਔਖਾ ਹੈ, ਗਰਮੀ ਬਹੁਤ ਜ਼ਿਆਦੀ ਹੈ।
ਤਰੀਕ ਦੱਸ ਦਿੱਤੀ ਜਾਵੇਗੀ ਬਾਅਦ ਚ? ਹਾਂ, ਬਿਲ ਬਿਲਕੁਲ ਬਹੁਤ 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 ਧੰਨਵਾਦ ਜੀ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਮੇਨ ਜਿਹੜਾ ਸਥਾਨ ਹੈ, ਜਿਹੜੀ ਬਾਬਾ ਝੁੱਗੀ ਵਾਲੇ ਦੀ ਪੁਰਾਣੀ ਜਿਹੜੀ ਝੁੱਗੀ ਹੁੰਦੀ ਸੀ, ਕੱਖਾਂ ਕਾਨਿਆਂ ਦੀ ਝੁੱਗੀ ਹੁੰਦੀ ਸੀ, ਅੱਜ ਕੱਲ੍ਹ ਤਾਂ ਆਲੀਸ਼ਾਨ ਝੁੱਗੀ ਇਹਨਾਂ ਨੇ ਇੱਥੇ ਬਣਾ ਦਿੱਤੀ ਆ। ਤੇ ਇੱਥੇ ਪਹੁੰਚੇ ਆ ਤੇ ਉਵੇਂ ਹੀ ਝੁੱਗੀ ਨੂੰ ਇਸ ਉਹ ਝੁੱਗੀ ਸ਼ੇਪ ਹੀ ਰੱਖਿਆ ਗਿਆ, ਉਵੇਂ ਹੀ ਬਣਾਇਆ ਗਿਆ ਤੇ ਬਾਕੀ ਗੁਰਦੁਆਰਾ ਸਾਹਿਬ ਬੜਾ ਆਲੀਸ਼ਾਨ ਬਣਿਆ, ਉਹ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਵਾਂਗੇ। ਤੇ ਆ ਤੁਸੀਂ ਦਰਸ਼ਨ ਕਰ ਰਹੇ ਜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤੇ ਬਾਬਾ ਤੁਲਸੀਦਾਸ ਝੁੱਗੀ ਵਾਲਿਆਂ ਦੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇਹ ਝੁੱਗੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਮੇਰੇ ਨਾਲ ਨੇ ਕਰਮਜੀਤ। ਤੇ ਬਾਈ, ਕੀ ਦੱਸ ਇਹਨਾਂ ਬਾਰੇ ਕੁਝ ਕਹੋਗੇ?
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਝੁੱਗੀ ਵਾਲੇ ਜੋ ਦੌਲੇ ਵਾਲਾ ਮਾਹਿਰ, ਜੋ ਸਾਡੇ ਨਜ਼ਦੀਕ ਕਸਬਾ ਹੈ, ਇੱਥੇ ਸੇਵਾ ਜੋ ਚੱਲ ਰਹੀ ਹੈ। ਇਸ ਸਥਾਨ ਤੇ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਆਉਂਦੇ ਸੀਗੇ, ਉਸ ਸਮੇਂ ਸਿਰਫ ਅਸੀਂ ਦੇਖਿਆ ਸੀਗਾ ਕਿ ਬਹੁਤ ਜ਼ਿਆਦਾ ਪੁਰਾਤਨ ਇਮਾਰਤ ਸੀ ਤੇ ਅੱਜ ਇਹ ਬਹੁਤ ਆਲੀਸ਼ਾਨ ਜੋ ਇਮਾਰਤ ਸੰਗਤ ਵੱਲੋਂ ਉਸਾਰ ਦਿੱਤੀ ਗਈ ਹੈ। ਸੰਗਤ ਦੀ ਬਹੁਤ ਜ਼ਿਆਦਾ ਸੇਵਾ ਹੈ ਔਰ ਬਾਬਾ ਧੰਨ ਧੰਨ ਬਾਬਾ ਝੁੱਗੀ ਵਾਲੇ ਜੋ ਇਹਨਾਂ ਦੀ ਅਪਾਰ ਬਖਸ਼ਿਸ਼ ਹੈ, ਸਾਡੇ ਉੱਤੇ ਵੀ ਇਹਨਾਂ ਦੀ ਬਖਸ਼ਿਸ਼ ਹੈ। ਅਸੀਂ ਛੋਟੇ ਹੁੰਦੇ ਇੱਥੇ ਆ ਕੇ ਨਤਮਸਤਕ ਹੁੰਦੇ ਸੀ, ਅੱਜ ਅਸੀਂ ਜਵਾਨ ਹੋ ਗਏ ਹਾਂ, ਅੱਜ ਵੀ ਸਾਡਾ ਓਨਾ ਹੀ ਸ਼ਰਧਾ ਭਾਵ ਹੈ। ਸੋ ਬਹੁਤ ਵਧੀਆ ਸੇਵਾ ਜੀ।
ਤੇ ਬਾਬਾ ਤੁਲਸੀਦਾਸ ਝੁੱਗੀ ਵਾਲੇ ਸਾਰਿਆਂ ਤੇ ਬੜੀ ਮਿਹਰ ਜਿਹੜੀ ਉਹ ਕਰਦੇ ਨੇ ਤੇ ਸਾਰੇ ਨਗਰ ਤੇ ਸਾਰੀਆਂ ਸੰਗਤਾਂ ਦੇ ਮਹੀਨੇ ਬਾਅਦ ਵੀਹ ਤਰੀਕ ਨੂੰ, ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਜਿਹੜਾ ਉਹ ਮੇਲਾ ਹਰ ਮਹੀਨੇ ਭਰਦਾ ਤੇ ਸਾਰੀਆਂ ਸੰਗਤਾਂ ਇੱਥੇ ਹੁੰਮ ਹਮਾ ਕੇ ਪਹੁੰਚਦੀਆਂ ਨੇ ਤੇ ਬਾਬਾ ਤੁਲਸੀਦਾਸ ਝੁੱਗੀ ਵਾਲਿਆਂ ਤੋਂ ਆਪਣੀਆਂ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਕਰਦੀਆਂ ਨੇ। ਤੇ ਹੁਣ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਨਵਾਂ ਬਣਾਇਆ ਗਿਆ ਹੈ, ਉਹਦੇ ਤੁਹਾਨੂੰ ਦਰਸ਼ਨ ਅਸੀਂ ਬਾਹਰੋਂ ਵੀ ਕਰਾ ਚੁੱਕੇ ਹਾਂ, ਸਰੋਵਰ ਦੇ ਦਰਸ਼ਨ ਵੀ ਤੁਹਾਨੂੰ ਕਰਾ ਕੇ ਲਿਆਂਦੇ ਨੇ ਕਿ ਸੇਵਾ ਚੱਲ ਰਹੀ ਹੈ। ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰਲੇ ਦਰਸ਼ਨ ਜਿਹੜੇ ਉਹ ਕਰਵਾਉਣ ਜਾ ਰਹੇ ਹਾਂ। ਸੋ ਦੋਸਤੋ, ਤੁਸੀਂ ਹੁਣ ਦਰਸ਼ਨ ਕਰ ਰਹੇ ਜੇ ਜਿਹੜੀ ਗੁਰਦੁਆਰਾ ਸਾਹਿਬ ਜਿਹੜਾ ਆਲੀਸ਼ਾਨ ਇਮਾਰਤ ਦੇ ਦਰਸ਼ਨ ਕਰ ਰਹੇ ਜੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਜੇ, ਸ਼ਾਸਤਰਾਂ ਦੇ ਜਿਹੜੇ ਦਰਸ਼ਨ ਜਿਹੜੇ ਕਰ ਰਹੇ ਜੇ। ਉਹ ਗੁਰਦੁਆਰਾ ਸਾਹਿਬ ਆਲੀਸ਼ਾਨ ਨਵਾਂ ਬਣਾਇਆ, ਸੰਗਤਾਂ ਬਹੁਤ ਘੱਟ ਨੇ, ਸ਼ਾਮ ਦਾ ਟਾਈਮ ਹੈ। ਤੇ ਆਹ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਜੇ, ਬੜਾ ਵਧੀਆ ਜਿਹੜਾ ਸ਼ੀਸ਼ੇ ਲਾ ਕੇ ਤੇ ਹੋਰ ਵੀ ਬੜਾ ਕੁਛ ਇੱਥੇ ਆ।
ਪੱਖਾ ਜਿਹੜਾ ਇੱਕ ਮੈਂ ਅੱਗੇ ਵੀ ਇੱਕ ਦਿਨ ਦਿਖਾਇਆ ਸੀ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪੱਖਾ ਜਿਹੜਾ ਉਹ ਬਹੁਤ ਆਲੀਸ਼ਾਨ ਲੱਗਾ ਹੈ। ਨਵੀਂ ਕਿਸਮ ਦਾ ਇੱਥੇ ਜਿਹੜਾ ਉਹ ਪੱਖਾ ਲਾਇਆ ਗਿਆ ਗੁਰਦੁਆਰਾ ਬਾਬਾ ਤੁਲਸੀਦਾਸ ਝੁੱਗੀ ਵਾਲੇ। ਤੇ ਆ ਤੁਸੀਂ ਇੱਕ ਦਿਨ ਅੱਗੇ ਵੀ ਮੈਂ ਤੁਹਾਨੂੰ ਇਹਦੇ ਵਿਖਾਇਆ ਸੀ ਕਿ ਇਹ ਜਿਹੜਾ ਪੱਖਾ ਲਾਇਆ ਗਿਆ ਹੈ, ਇਹ ਬਹੁਤ ਜਿਹੜੀ ਇਕੱਲਾ ਹੀ ਇਹ ਹਵਾ ਬਹੁਤ ਦਿੰਦਾ ਹੈ। ਤੇ ਸ਼ਾਮ ਦਾ ਟਾਈਮ ਹੋਣ ਕਰਕੇ ਥੋੜ੍ਹੀਆਂ ਸੰਗਤਾਂ ਘੱਟ ਨੇ, ਜਾਂ ਸਵੇਰ ਜਾਂ ਸ਼ਾਮੀ ਫਿਰ ਸੰਗਤਾਂ ਇੱਥੇ ਆਉਂਦੀਆਂ ਨੇ, ਜਾਂ ਫਿਰ ਮੇਲੇ ਮੇਲੇ ਤੇ ਜਿਹੜਾ ਇੱਥੇ ਬੜਾ ਭਾਰੀ ਮੇਲਾ ਲੱਗਦਾ ਵੀਹ ਤਰੀਕ ਨੂੰ, ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਬੜਾ ਭਾਰੀ ਜੋੜ ਮੇਲਾ ਜਿਹੜਾ ਉਹ ਲੱਗਦਾ ਤੇ ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੇ ਆਹ ਤੁਸੀਂ ਦੇਖ ਰਹੇ ਜੇ ਸਾਰਾ ਗੁਰਦੁਆਰਾ ਸਾਹਿਬ ਜਿਹੜਾ ਹੈ ਨਵਾਂ ਬਣਾਇਆ ਗਿਆ ਤੇ ਮੇਰੇ ਨਾਲ ਦੇ ਸਾਥੀ ਇੱਥੇ ਬੈਠੇ ਨੇ ਤੇ ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਦੌਲੇਵਾਲਾ ਪਿੰਡ ਬਾਬਾ ਤੁਲਸੀਦਾਸ ਝੁੱਗੀ ਵਾਲੇ ਦੇ ਗੁਰਦੁਆਰਾ ਸਾਹਿਬ, ਜਿਹੜੇ ਤੁਸੀਂ ਹੁਣ ਤੁਹਾਨੂੰ ਅਸੀਂ ਅੱਜ ਦਰਸ਼ਨ ਜਿਹੜੇ ਉਹ ਅਸੀਂ ਕਰਵਾ ਰਹੇ ਹਾਂ। ਤੇ ਹੁਣ ਅਸੀਂ ਤੁਹਾਨੂੰ ਫਿਰ ਇੱਕ ਵਾਰੀ ਇੱਥੇ ਥੱਲੇ ਇੱਕ ਭੋਰਾ ਬਣਾਇਆ ਗਿਆ, ਉਹਦੇ ਦਰਸ਼ਨ ਵੀ ਅਸੀਂ ਤੁਹਾਨੂੰ ਅਸੀਂ ਕਰਵਾਉਣ ਜਾਂਦੇ ਹਾਂ। ਆ ਤੁਸੀਂ ਦੋਸਤੋ ਦੇਖ ਰਹੇ ਜੀ, ਹੁਣ ਅਸੀਂ ਭੋਰਾ ਸਾਹਿਬ ਦੇ ਥੱਲੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਆਜੋ ਤੁਸੀਂ ਤੁਹਾਨੂੰ ਦਰਸ਼ਨ ਜਿਹੜੇ ਅਸੀਂ ਕਰਵਾਉਣੇ ਆ ਉਹ। ਤੇ ਮੇਰੇ ਨਾਲ ਦੇ ਸਾਥੀ ਅੱਗੇ ਚਲੇ ਗਏ ਆ। ਆਜੋ ਆ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਅਸੀਂ ਕਰਵਾਉਣੇ ਆ। ਇਹ ਇੱਥੇ ਭੋਰਾ ਸਾਹਿਬ ਬੜਾ ਆਲੀਸ਼ਾਨ ਹੈ। ਮੇਨ ਗੁਰਦੁਆਰਾ ਸਾਹਿਬ ਦੇ ਨੀਚੇ ਥੱਲੇ ਜਿਹੜਾ ਇਹ ਥੜਾ ਸਾਹਿਬ ਬਣਾਇਆ ਗਿਆ ਹੈ। ਮੇਨ ਜਿਹੜਾ ਇਹ ਅਸਥਾਨ ਹੈ ਅੰਗੀਠਾ ਸਾਹਿਬ, ਇਹ ਇੱਥੇ ਥੱਲੇ ਬਣਾਇਆ ਗਿਆ ਹੈ। ਜਦੋਂ ਵੀ ਤੁਸੀਂ ਇੱਥੇ ਮੇਲੇ ਤੇ ਆਓ ਜਾਂ ਅੱਗੋਂ ਪਿੱਛੋਂ ਆਓ, ਇਸ ਭੋਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਤੁਸੀਂ ਕਰਕੇ ਜਾਇਆ ਕਰੋ। ਤੇ ਬੜਾ ਇੱਥੇ ਬਹਿਣ ਦਾ ਵੀ ਬੜਾ ਸਕੂਨ ਹੈ ਤੇ ਵਾਕਈ ਇੱਥੇ ਬੜਾ ਸਕੂਨ ਮਿਲਦਾ ਹੈ ਬਾਬਾ ਤੁਲਸੀਦਾਸ ਝੁੱਗੀ ਵਾਲੇ ਦੇ ਡੇਰੇ ਤੇ ਆ ਕੇ। ਤੇ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ ਤੇ ਆਪਣੀਆਂ ਜਿਹੜੀਆਂ ਕਨੋ ਮਨੋਕਾਮਨਾ ਨੇ ਉਹ ਪੂਰੀਆਂ ਕਰਦੀਆਂ ਨੇ। ਤੇ ਹੁਣ ਤੁਸੀਂ ਦੇਖ ਰਹੇ ਜੇ ਭੋਰਾ ਸਾਹਿਬ ਦੇ ਜਿਹੜਾ ਅੰਗੀਠਾ ਸਾਹਿਬ ਬਣਿਆ ਹੋਇਆ, ਇਹਦੇ ਤੁਸੀਂ ਦਰਸ਼ਨ ਕਰ ਰਹੇ ਜੇ। ਤੇ ਦਰਸ਼ਨ ਜਦੋਂ ਵੀ ਤੁਸੀਂ ਇੱਥੇ ਕਿਤੇ ਆਓ, ਮੇਲੇ ਤੇ ਆਓ ਜਾਂ ਅੱਗੋਂ ਪਿੱਛੋਂ ਵੀ ਆਓ, ਭੋਰਾ ਸਾਹਿਬ ਦੇ ਅੰਗੀਠਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਜੇ। ਬੜਾ ਸਕੂਨ ਹੈ ਇੱਥੇ ਆ ਕੇ ਮਿਲਦਾ। ਤੇ ਹੁਣ ਤਾਂ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭੋਰਾ ਸਾਹਿਬ ਤੋਂ ਬਾਹਰਲੇ ਪਾਸੇ। ਸੋ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰੂ ਕੇ ਲੰਗਰ ਦੇ ਵਿੱਚ। ਇਮਾਰਤ ਤੁਸੀਂ ਦੇਖ ਰਹੇ ਜੇ, ਜਹਾਜ਼ ਵਾਲੀ ਇਮਾਰਤ ਜਿਹੜੀ ਉਹ ਮੇਨ ਜਿਹੜਾ ਉਹ ਲੰਗਰ ਹਾਲ ਆ। ਤੇ ਇੱਧਰ ਜਿਹੜਾ ਲੰਗਰ ਆ ਉਹ ਇਹਨਾਂ ਕਮਰਿਆਂ ਦੇ ਵਿੱਚ ਤਿਆਰ ਕੀਤਾ ਜਾਂਦਾ ਤੇ ਬਾਹਰ ਵੀ ਜਿਹੜਾ ਉਹ ਜਿਹਦਾ ਮੇਲਾ ਹੋਵੇ ਫਿਰ ਤਾਂ ਉਸ ਇਮਾਰਤ ਦੇ ਵਿੱਚ ਜਿਹੜਾ ਲੰਗਰ ਛਕਾਇਆ ਜਾਂਦਾ।
ਤੇ ਹੁਣ ਅੱਜ ਮੇਲਾ ਨਹੀਂ ਹੈਗਾ, ਅੱਜ ਸੰਗਤਾਂ ਵੀ ਘੱਟ ਨੇ। ਇਸ ਟਾਈਮ ਸੰਗਤਾਂ ਥੋੜ੍ਹੀਆਂ ਘੱਟ ਹੁੰਦੀਆਂ ਤੇ ਫਿਰ ਆਈ ਗਈ ਸੰਗਤ ਨੂੰ, ਜਿਹੜੀ ਥੋੜ੍ਹੀ ਸੰਗਤ ਹੁੰਦੀ ਆ, ਉਹਨਾਂ ਨੂੰ ਇੱਥੇ ਬਿਠਾ ਕੇ ਤੇ ਜਿਹੜਾ ਉਹ ਲੰਗਰ ਪਾਣੀ ਛਕਾਇਆ ਜਾਂਦਾ। ਤੇ ਮੇਲੇ ਵਾਲੇ ਦਿਨ ਮੇਨ ਇਮਾਰਤ ਦੇ ਵਿੱਚ ਲੰਗਰ ਜਿਹੜਾ ਉਹ ਛਕਾਇਆ ਜਾਂਦਾ ਤੇ ਇੱਥੇ ਜਿਹੜਾ ਲੰਗਰ ਪਾਣੀ ਆ ਉਹ ਤਿਆਰ ਹੁੰਦਾ ਆ। ਤੁਸੀਂ ਇੱਕ ਮਸ਼ੀਨ ਵੀ ਦੇਖ ਰਹੇ ਜੇ, ਸੇ- ਸੇਵਾਦਾਰਾਂ ਨੂੰ ਪੁੱਛਦੇ ਆ ਸੇਵਾਦਾਰਾਂ ਨੂੰ ਪੁੱਛਦੇ ਆ ਕਿ ਇਹ ਅ, ਕੀ ਚੀਜ਼ ਆ। ਆ ਤੁਸੀਂ ਦੇਖ ਰਹੇ ਜੇ ਕਿ ਲੰਗਰ ਪਾਣੀ ਜਿਹੜਾ ਉਹ ਇੱਥੇ ਛਕਾਇਆ ਜਾ ਰਿਹਾ। ਭਾਵੇਂ ਮੇਲਾ ਮੇਲਾ ਹੋਵੇ ਤਾਂ ਫਿਰ ਤਾਂ ਮੇਨ ਇਮਾਰਤ ਦੇ ਵਿੱਚ ਛਕਾਇਆ ਜਾਂਦਾ। ਹਾਂਜੀ ਬਾਬਾ ਜੀ, ਅ, ਤੁਹਾਨੂੰ ਪੁੱਛਾਂਗਾ ਕਿ ਇਹ ਮਸ਼ੀਨ ਕਾਹਦੀ ਲਾਈ ਬਾਪੂ ਜੀ?
ਇਹ ਜੇ ਲੰਗਰ ਤਿਆਰ ਹੁੰਦਾ, ਭਾਫ ਵਾਲੀ ਆ ਇਹ।
ਅੱਛਾ, ਭਾਫ ਤੇ ਹੁੰਦਾ ਹੈ।
ਹਾਂ, ਭਾਫ਼।
ਇਹਨੂੰ ਹੀਟ ਹੀਟ ਤੇ ਕਹਿੰਦੇ ਆ, ਹੀਟ ਹੀਟ ਤੇ ਵੀ ਲੰਗਰ ਪਕਾਉਣਾ।
ਹਾਂਜੀ ਹਾਂਜੀ।
ਤੇ
ਤੇ ਬਾਹਰ ਡੱਕੇ ਪੈਂਦੇ ਆ, ਅੰਦਰ ਤਿੰਨ ਮਸ਼ੀਨਾਂ।
ਅੱਛਾ।
ਇੱਕ ਚਾਹ ਬਣਦੀ, ਦੋ ਚ ਦਾਲ ਸਬਜ਼ੀ ਬਣਦੀ, ਜਾ ਕੇ ਵੇਖ ਲਓ ਜਾ ਕੇ।
ਅੱਛਾ, ਤੇ ਸੰਗਤ ਜੀ, ਇਹ ਬਾਬਾ ਜੀ ਨੇ ਦੱਸਿਆ ਕਿ ਇਹ ਜਿਹੜਾ ਇਹ ਮਸ਼ੀਨ ਤੁਸੀਂ ਦੇਖ ਰਹੇ ਜੇ, ਇਹ ਹੀਟ ਇੱਥੋਂ ਬਾਲਣ ਇਹਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਹੀਟ ਬਣ ਕੇ ਹੀਟ ਬਣ ਕੇ ਜਿਹੜਾ ਅੰਦਰ ਜਾਂਦੀ ਆ ਤੇ ਅੰਦਰ ਜਿਹੜਾ ਉਹ ਲੰਗਰ ਆ ਉਹ ਤਿਆਰ ਹੁੰਦਾ ਹੈ। ਆ ਤੁਸੀਂ ਦੇਖ ਰਹੇ ਜੇ, ਆ ਮਸ਼ੀਨਾਂ ਲੱਗੀਆਂ ਅ, ਇਹ ਦਾਲ ਬਣਦੀ ਆ ਤੇ ਅ, ਇੱਕ 'ਚ ਕੋਈ ਅ, ਸਬਜ਼ੀ ਬਣਦੀ ਹੋਵੇਗੀ ਜਾਂ ਕੋਈ ਹੋਰ ਖੀਰ ਕੜਾਹ ਬਣਦਾ ਹੋਵੇਗਾ। ਆ ਤੁਸੀਂ ਦੇਖ ਰਹੇ ਜੇ, ਅੱਜ ਸਾਰਾ ਜਿਹੜਾ ਬਾਬਾ ਤੁਲਸੀਦਾਸ ਝੁੱਗੀ ਵਾਲੇ ਉਹਨਾਂ ਦਾ ਜਿਹੜਾ ਅੱਜ ਤੁਹਾਨੂੰ ਲੰਗਰ ਦੇ ਜਿਹੜੇ ਅੰਦਰ ਬਣਦਾ, ਜਿੱਥੇ ਲੰਗਰ ਬਣਦਾ, ਉਹਦੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਕਿਸੇ ਦਿਨ ਫੇਰ ਮੇਲੇ ਵਾਲੇ ਦਿਨ ਆ ਕੇ ਤੇ ਤੁਹਾਨੂੰ ਮੇਨ ਇਮਾਰਤ ਦੇ ਵਿੱਚ ਵੀ ਅ, ਜਿਹੜਾ ਉਹ ਲੰਗਰ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪੁੱਜਦੀਆਂ ਨੇ ਤੇ ਛਕਦੀਆਂ ਨੇ, ਉਹਨਾਂ ਦਾ ਵੀ ਮੇਨ ਮੇਲੇ ਤੇ ਆ ਕੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਤੇ ਓਨਾ ਚਿਰ ਤੁਸੀਂ ਬਣੇ ਰਹੋ ਮੇਰੇ ਚੈਨਲ buta gulamiwala ਦੇ ਨਾਲ। ਸੋ ਦੋਸਤੋ, ਤੁਹਾਨੂੰ ਜਿਹੜਾ ਸਾਰਾ ਗੁਰਦੁਆਰਾ ਸਾਹਿਬ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਾ, ਉਹ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਦਿਦਾਰੇ ਅੰਦਰੋਂ ਕਰਵਾ ਦਿੱਤੇ ਨੇ। ਤੇ ਆ ਹੁਣ ਪਾਰਕ ਇੱਥੇ ਇੱਕ ਬਣਾਇਆ ਗਿਆ ਹੈ। ਅ, ਬੜਾ ਵਧੀਆ ਪਾਰਕ ਆ। ਆ ਵੇਖੋ ਕਿਵੇਂ ਅ, ਬੂਟਿਆਂ ਦੀ ਜਿਹੜੀ ਉਹ ਕਾਂਟ ਛਾਂਟ ਕਰਕੇ ਤੇ ਬੜਾ ਵਧੀਆ ਇੱਥੇ ਪਾਰਕ ਵੀ ਬਣਿਆ ਹੈ। ਤੁਸੀਂ ਜਦੋਂ ਵੀ ਕਿਤੇ ਆਓ, ਇਸ ਪਾਰਕ ਦੇ ਵਿੱਚ ਬੈਠ ਕੇ ਅ, ਸਕੂਨ ਜ਼ਰੂਰ ਇੱਥੇ ਮਿਲਦਾ ਬੈਠਿਆਂ। ਇਹ ਵੀ ਤੁਸੀਂ ਆਨੰਦ ਮਾਣ ਕੇ ਜਾਣਾ। ਆ ਚਿੱਟੇ ਫੁੱਲ ਜਿਹੜੇ ਬੜੇ ਵਧੀਆ ਲੱਗੇ ਹੋਏ ਨੇ, ਥੱਲੇ ਜਿਹੜਾ ਘਾਹ ਏ ਉਹ ਲੱਗਾ ਹੋਇਆ ਤੇ ਅ, ਬੂਟੇ ਜਿਹੜੇ ਉਹ ਸਜਾਵਟੀ ਬੂਟੇ ਉਹ ਇੱਥੇ ਲੱਗੇ ਹੋਏ ਨੇ। ਕੁਝ ਵੱਡੇ ਦਰਖਤ ਵੀ ਇੱਥੇ ਹੈਗੇ ਨੇ। ਤੇ ਆਹ ਤੁਸੀਂ ਵੇਖੋ ਵੀ ਤਿੰਨ ਚਾਰ ਦਰਖਤ ਜਿਹੜੇ ਉਹ ਲੰਬੇ ਅ, ਕੋਠੀਆਂ 'ਚ ਲੱਗਦੇ ਉਹ ਵੀ ਲਾਏ ਹੋਏ ਆ। ਤੇ ਹੋਰ ਵੀ ਇੱਥੇ ਬੜਾ ਕੁਝ ਪਾਰਕ ਦੇ ਵਿੱਚ ਤੁਹਾਨੂੰ ਇੱਥੇ ਵੇਖਣ ਨੂੰ ਮਿਲੇਗਾ। ਤੇ ਇੱਥੇ ਜ਼ਰੂਰ ਤੁਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣਾ, ਪਾਰਕ ਦੇ ਵਿੱਚ ਵੀ ਆਉਣਾ ਹੈ। ਤੇ ਹੁਣ ਅਸੀਂ ਇੱਥੇ ਇਸ ਬਲੌਗ ਦੀ ਜਿਹੜੀ ਉਹ ਸਮਾਪਤੀ ਅਸੀਂ ਕਰਦੇ ਹਾਂ, ਤੇ ਜੇ ਕੋਈ ਅੱਖਰ ਵਾਧਾ ਘਾਟਾ ਸਾਡੇ ਕੋਲੋਂ ਬਲੌਗ ਬਣਾਉਂਦਿਆਂ ਬੋਲਿਆ ਗਿਆ ਹੋਵੇ ਤੇ ਖਿਮਾ ਦੇ ਜਾਚਕ ਹੋਵਾਂਗੇ। ਅਗਲੀ ਵਾਰ ਕਿਸੇ ਹੋਰ ਧਾਰਮਿਕ ਸਥਾਨ ਦੇ ਤੁਹਾਨੂੰ ਦਰਸ਼ਨ ਅਸੀਂ ਕਰਵਾਵਾਂਗੇ। ਓਨਾ ਚਿਰ ਲਈ ਮੈਨੂੰ ਤੇ ਮੇਰੇ ਸਾਥੀਆਂ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।